ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀ ਬਣਾ ਦਿੱਤਾ ਪਹਿਲੇ ਮਹਾਲੀ ਨੂੰ ਤੀਜੇ ਨੰਬਰ ਤੇ ਗਿਣਤੇ ਹੁੰਦੇ ਸੀ ਪਹਿਲਾ ਚੰਡੀਗੜ੍ਹ ਫਿਰ ਪੰਚਕੂਲਾ ਤੇ ਫਿਰ ਮਹਾਲੀ ਅੱਜ ਹਾਲਾਤ ਐ ਕਿ ਮਹਾਲੀ ਚੰਡੀਗੜ੍ਹ ਤੋਂ ਵੀ ਅੱਗੇ ਟੱਪ ਗਿਆ ਉਹ ਸਾਰੀ ਪਲੈਨਿੰਗ ਮਾਸਟਰ ਪਲੈਨਿੰਗ ਤੇ ਵਿਜ਼ਨ ਸ਼੍ਰੋਮਣੀ ਅਕਾਲੀ ਦਲ ਦਾ ਸੀ ਮੈਨੂੰ ਯਾਦ ਆ ਜਦੋਂ ਮੈਂ ਡਿਪਟੀ ਸੀਐਮ ਹੁੰਦਾ ਸੀ ਰਾਤ ਨੂੰ ਇੱਥੇ ਆਉਂਦੇ ਪਲਾਨਿੰਗ ਕਰਦੇ ਕਿਹੜੀ ਕਿਹੜੀ ਸੜਕਾ ਕਿਵੇਂ ਚੌੜੀਆਂ ਕਰਨੀਆਂ ਕਿੱਥੇ ਕੀ ਕਰਨਾ ਕਿਵੇਂ ਮਾਸਟਰ ਪਲਾਨ ਬਣਾਉਣਾ ਹੈ ਇੰਟਰਨੈਸ਼ਨਲ ਜਿਹੜਾ 에ਰਪੋਰਟ ਲਿਆਂਦਾ ਉਹ ਵੀ ਕਾਲੀਦਲ ਲੈ ਕੇ ਆਇਆ ਜਿਹਦੇ ਕਰਕੇ ਅੱਜ ਸਾਰਾ ਸਿਸਟਮ ਹੀ ਇੱਥੇ ਇਲਾਕੇ ਦਾ ਬਦਲ ਗਿਆ ਸਾਡੀ ਐਮਸੀ ਮੇਰੀ ਤੇ ਐਮਸੀ ਦੇ ਪਰਮਾਤਮਾ ਮੇਰ ਕਰਦਾ ਸਾਡੀ ਸਰਕਾਰ ਹੁੰਦੀ ਤੇ ਆ ਆਪਣਾ ਇੱਕ ਬਹੁਤ ਵੱਡਾ ਇਕਨੋਮਿਕ ਹੱਬ ਜਿਵੇਂ ਗੁੜਗਾਉ ਹੈ ਜਿਵੇਂ ਹਾਇਦਰਾਬਾਦ ਹੈ ਬੈਂਗਲੌਰ ਹੈ ਆਈਟੀ ਤੇ ਹੋਰ ਇੰਟਰਨੈਸ਼ਨਲ ਕੰਪਨੀਆਂ ਦਾ ਹੱਬ ਅਸੀਂ ਬਣਾਦਣਾ ਸੀ ਪਰ ਪਿਛਲੇ 5-7 ਸਾਲਾਂ ਪੰਜ ਸਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਬਣੇ ਮੁੱਖ ਮੰਤਰੀ ਆਪਣੇ ਫਾਰਮ ਉੱਚੇ ਰਹੇ ਨਿਕਲੇ ਕਰੋ ਬਾਹਰ ਨਹੀਂ ਤੇ ਹੁਣ ਤੇ ਇੱਕ ਸ਼ਰਾਬੀ ਮੁੱਖ ਮੰਤਰੀ ਆ ਗਿਆ ਇਹਨੂੰ ਤਾਂ ਪਰਵਾਹੀ ਨਹੀਂ ਹੈ ਦੇਖੋ 10 ਸਾਲ ਆਪਣੇ ਖਰਾਬ ਹੋ ਗਏ 10 ਸਾਲ ਜ਼ਿੰਦਗੀ ਤੇ ਬਹੁਤ ਹੁੰਦੇ 10 ਸਾਲ ਇੱਕ ਸੂਬੇ ਦੇ ਬਹੁਤ ਹੁੰਦੇ 10 ਸਾਲ ਚੱਜ ਮਹਾਲੀ ਕਿੱਥੇ ਹੋ ਜਾਣਾ ਸੀ ਤੇ ਕਿੱਥੇ ਰਹਿ ਗਿਆ ਆ ਦੇਖੋ ਕਿੰਡੀ ਵੱਡੀ ਨੁਕਸਾਨ ਆਪਣਾ ਕਰ ਲਿਆ ਤਾਂ ਮੈਂ ਪਾਈਆਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਦੋਂ ਵੀ ਆਪਾਂ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ ਸੋਚ ਸਮਝ ਕੇ ਕਰਿਆ ਕਰੀਏ ਜਿਹਦੀ ਸਰਕਾਰ ਬਣਾਉਣੀ ਹੈ ਕਿ ਜਿਹਨੂੰ ਅਗਵਾਈ ਦੇਣੀ ਹੈ ਮੌਕਾ ਦੇਣਾ ਹੈ ਉਹ ਥੋੜੀ ਜ਼ਿੰਦਗੀ ਦਾ 5 ਸਾਲ ਉਹਦੇ ਤੇ ਨਿਰਭਰ ਹੈ ਸਹੀ ਫੈਸਲਾ ਕਰੋਗੇ 5 ਸਾਲ ਹੋਰ ਅੱਗੇ ਤਰੱਕੀ ਹੋਗੀ ਗਲਤ ਫੈਸਲਾ ਕਰੋਗੇ ਤੇ ਆਪਾਂ ਪਿੱਛੇ ਵੀ ਜਾ ਸਕਦੇ ਹਾਂ ਜਿਵੇਂ ਪਿਛਲੇ 7 ਸਾਲ ਆਪਾਂ ਪਿੱਛੇ ਚਲੇ ਗਏ ਆ क्रोमी काली दल दी सरकाराਾਂ ਦੇ ਦੌਰਾਨ ਦੇਖਿਆ ਹਣਾ ਕਿਵੇਂ ਪੰਜਾਬ ਵਿੱਚ ਡਿਵੈਲਪਮੈਂਟ ਆਈ ਕਿਵੇਂ ਪੰਜਾਬ ਦੇ ਇਨਫਰਾਸਟ੍ਰਕਚਰ ਤੇ ਜੋਰ ਦਿੱਤਾ ਗਿਆ ਬਿਜਲੀ ਤੇ ਜੋਰ ਦਿੱਤਾ ਗਿਆ 에어ਪੋਰਟ ਬਣਾਉਣ ਤੇ ਜੋਰ ਕੀਤਾ ਸੜਕਾਂ ਬਣਾਉਣ ਤੇ ਜੋਰ ਦਿੱਤਾ ਗਿਆ ਰੂਰਲ ਡਿਵੈਲਪਮੈਂਟ ਦੇ ਵਿੱਚ ਦਿੱਤਾ ਕਿ ਸ਼ਹਿਰਾਂ 'ਚ ਮੈਂ ਮੈਨੂੰ ਯਾਦ ਹੈ ਇੱਕ ਦਿਨ ਮੈਂ ਤੇ ਵੱਡੇ ਬਾਦਲ ਸਾਹਿਬ ਨੇ ਤਕਰੀਬਨ 130 ਮੰਡੀਆਂ ਤੇ ਛੋਟੇ ਸ਼ਹਿਰ ਹੈ ਉਹਨਾਂ ਸਿਵਰੇਜ ਨਹੀਂ ਸੀ ਇੱਕੋ ਦਿਨ ਅਸੀਂ ਸਾਰੀ ਮਨਜ਼ੂਰੀ ਦੇ ਕੇ ਤੇ ਅਸੀਂ ਆਪਣੀ ਸਰਕਾਰ ਦੇ ਦੌਰਾਨ 130 ਮੰਡੀਆਂ ਵਿੱਚ ਸੀਵਰੇਜ ਵਾਟਰ ਸਪਲਾਈ ਦਾ ਕੰਮ ਅਸੀਂ ਬਕਮਲ ਕੀਤਾ ਜਿੱਤੇ ਨਹੀਂ ਸੀ ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਟਕ ਲੱਗਦੇ ਹੁੰਦੇ ਸੀ ਤੁਹਾਨੂੰ ਹੁਣ ਅੱਜਕੱਲ ਕੋਈ ਦਿਖਦਾ ਰੇਲਵੇ ਫਟਕ ਇੱਕ ਦਿਨ ਚ ਮੈਂ ਉਹਦੇ ਡਿਪਟੀ ਸੀਐਮ ਸੀ 190 ਰੇਲਵੇ ਫਟਕਾਂ ਉੱਤੇ ਫਲਾਈਓਵਰ ਮੈਂ ਮਨਜ਼ੂਰ ਰੱਖਿਆ ਸੀ 2 ਸਾਲਾਂ ਚ ਇੰਪਲੀਮੈਂਟ ਕਰ ਦਿੱਤੇ ਸੋ ਮੇਰੀ ਕਹਿਨ ਦਾ ਭਾਅ ਹੈ ਕਿ ਜਿਹੜੀ ਖੇਤਰੀ ਪਾਰਟੀਆਂ ਹੁੰਦੀਆਂ ਨਾ ਰੀਜਨ ਆਪਣੀ ਖੇਤਰ ਦੀ ਪਾਰਟੀਆਂ ਉਹਨਾਂ ਤੇ ਸੈਂਟਰ ਦੀ ਪਾਰਟੀਆਂ ਦਿੱਲੀ ਵਾਲੀ ਪਾਰਟੀਆਂ ਜਮੀਨ ਆਸਮਾਨ ਦਾ ਫਰਕ ਹੁੰਦਾ ਹੈ ਖੇਤਰੀ ਪਾਰਟੀ ਦੀ ਸੋਚ ਆਪਣਾ ਸੂਬਾ ਹੁੰਦਾ ਹੈ ਫੈਸਲੇ ਆਪਣੇ ਸੂਬੇ ਦੇ ਹੱਕ ਚ ਕਰਦੇ ਆ ਆਪਣੇ ਲੋਕਾਂ ਦੇ ਹੱਕ ਚ ਕਰਦੇ ਆ ਤੇ ਲੋਕਾਂ ਦੀ ਆਪਣੇ ਸੂਬੇ ਦੀ ਲੜਾਈ ਲੜਦੇ ਆ ਜਿਹੜੀਆਂ ਹੁੰਦੀਆਂ ਦਿੱਲੀ ਵਾਲੀਆਂ ਪਾਰਟੀਆਂ ਉਹ ਹੁਕਮ ਜੋ ਉਹਨਾਂ ਤੋਂ ਆਉਂਦਾ ਹੈ ਦਿੱਲੀੋਂ ਉਹ ਕਰਦੇ ਆ ਉਹਨਾਂ ਦਾ ਕੋਈ ਲਗਾ ਸੂਬੇ ਨਾਲ ਨਹੀਂ ਹੁੰਦਾ ਉਹਨਾ ਦਾ ਹੁੰਦਾ ਹੈ ਕਿ ਸਾਡੇ ਕੋਈ ਫੈਸਲੇ ਨਾਲ ਗਵਾਂਡੀ ਸੂਬੇ ਨਾਲ ਕੁਝ ਹੋ ਜੇ ਜਾਂ ਕੋਈ ਹੋਰ ਸਾਡੀ ਪਾਰਟੀ ਨੂੰ ਨੁਕਸਾਨ ਨਾ ਹੋ ਜੇ ਸੋ ਐਸ ਕਰਕੇ ਅੱਜ ਅਸੀਂ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਕੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਤਗੜਾ ਕਰੀਏ ਤਾਂ ਹੀ ਪੰਜਾਬ ਬਚੂਗਾ ਜੇ ਆਪਾਂ ਫਿਰ ਐਜੇ ਫੈਸਲੇ ਲਵਾਂਗੇ ਜਿਵੇਂ ਪਿੱਛੇ ਲੱਤੇ ਹੈ ਫਿਰ ਆਪਣਾ ਸੂਬਾ ਬਹੁਤ ਥੱਲੇ ਚਲੇ ਜਾਊਗਾ ਆਪਾਂ ਦੂਜੇ ਸੂਬਿਆਂ ਦੇ ਮੁਕਾਬਲੇ ਬਹੁਤ ਪਿੱਛੇ ਰਹਿ ਜਾਾਂਗੇ ਐਨਾਂ ਹੀ ਬਚ ਕਹਿਣਾ